ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਬੜੀ ਆਪਣੀ ਸ਼ਾਨਦਾਰ ਹੋਣੀ ਜੇ ਤੇ ਬੜੀ ਸੁਣਨੀ ਜੇ ਤੇ ਬਹੁਤ ਮਜ਼ਾ ਆਉਣਾ ਜੇ, ਤੁਹਾਨੂੰ ਆਨੰਦ ਆਉਣਾ ਜੇ। ਪਤਾ ਤੁਹਾਨੂੰ ਤੇ ਆਨੰਦ ਕਿਉਂ ਆਉਣਾ ਜ਼ਿਆਦਾ ਜੇ? ਕਿਉਂਕਿ ਸਾਰੀਆਂ ਵੀਡੀਓ 'ਚੋਂ ਜਾਂ ਕੋਈ ਵੀ ਜਦੋਂ ਕੋਈ ਵਿਸ਼ੇ ਚੱਲਦੇ ਆ ਨਾ, ਜ਼ਿਆਦਾ ਲੋਕ ਰਾਜਨੀਤੀ ਨੂੰ ਪਸੰਦ ਕਰਦੇ ਆ। ਤੇ ਮੈਂ ਰਾਜਨੀਤਿਕ ਬੰਦਾ ਹੈ ਨਹੀਂ, ਤੁਹਾਨੂੰ ਅੱਗੇ ਵੀ ਪਤਾ ਦੱਸਿਆ ਸਾਰਾ ਕੁਝ। ਪਰ ਨਹੀਂ, ਜਦੋਂ ਅਸੀਂ ਕਿਸੇ ਬੰਨੇ ਗੱਲ ਕਰਦੀ ਨਾ, ਉਦੋਂ ਸਾਡੀਆਂ ਗੱਲਾਂ ਹਰ ਬੰਨੇ ਐਂਡ ਹੀ ਹੁੰਦੀਆਂ ਜੀ। ਅੱਜ ਤੁਹਾਨੂੰ ਰਾਜਨੀਤੀ ਦੇ ਵਿਸ਼ੇ ਤੇ ਇੱਕ ਗੱਲ ਸੁਣਾਉਣ ਲੱਗਾ ਜੇ ਮੈਂ। ਤੁਹਾਨੂੰ ਪਹਿਲਾਂ ਸੁਣਾਉਂਦੇ ਰਹੇ ਆਪਣੇ ਦਾਦੇ ਦੀਆਂ, ਵੀ ਦਾਦੇ ਦਾ ਦਬਕਾ ਬੜਾ ਸੀ। ਕੀ ਸੀ ਉਹ, ਮੈਂ ਤੁਹਾਨੂੰ ਜਿੰਨੀਆਂ ਵਿਸ਼ੇਸ਼ਤਾਈਆਂ ਆਪਣੇ ਮੂੰਹੋਂ ਨਹੀਂ ਦੱਸੀਆਂ, ਲੋਕਾਂ ਦੱਸੀਆਂ ਤਾਂ ਤੁਹਾਨੂੰ ਸੁਣਾਈਆਂ, ਲਾਈਵ ਵੀਡੀਓ ਦੇ ਵਿੱਚ ਪਈਆਂ ਨੇ। ਤੇ ਰਾਜਨੀਤੀ 'ਚ ਦਾਦੇ ਦਾ ਤੇ ਸਾਡੇ ਦਾ ਮੈਨੂੰ ਲੱਗਦਾ ਨਹੀਂ ਵੀ ਉਹਨੂੰ ਵੋਟਾਂ ਪੈਣੀਆਂ ਸੀ ਕਦੀ, ਕਿਉਂਕਿ ਉਹਦੇ ਤੇ ਕੋਈ ਡਰਦਾ ਮੰਜੇ ਤੇ ਨਹੀਂ ਬਹਿੰਦਾ ਤੇ ਉਹਦੇ ਦਬਕੇ ਤੋਂ। ਉਹਨੂੰ ਵੋਟ ਤੇ ਮੇਰੇ ਹਿਸਾਬ ਨਾਲ ਸਾਡੇ ਘਰਦਿਆਂ ਨੇ ਨਹੀਂ ਪਾਉਣੀ, ਦਾਦੇ ਸਾਡੇ ਨੂੰ ਤੇ ਨਹੀਂ ਪੈਣੀ ਆ, ਮੇਰੇ ਤੋਂ ਸਿਵਾ ਨਹੀਂ ਪੈਣੀ ਦਾਦੇ ਨੂੰ ਵੋਟ, ਕਿਉਂਕਿ ਮੇਰੇ ਨਾਲ ਦਾਦੇ ਦੇ ਯਾਰਾਨੇ ਜ਼ਿਆਦੇ ਆ। ਸਾਡਾ ਉਹ ਮਟਨ ਚਿਕਨ ਜਿਹਾ ਸਾਡਾ ਇਕੱਠਾ ਚੱਲਦਾ ਸੀ ਨਾ, ਤੇ ਦਾਦੇ ਸਾਡੇ ਦਾ ਥੋੜ੍ਹਾ ਦਬਕਾ ਜ਼ਿਆਦਾ ਸੀ, ਕਾਇਮ ਸੀ, ਉਹ ਪਿਆਰ ਪਿਊਰ ਜੇ ਘੱਟ ਵਰਤਦਾ ਸੀ ਥੋੜ੍ਹਾ ਜਿਹਾ। ਤੇ ਉਤੋਂ ਦਾਦੇ ਬਾਰੇ ਤਾਂ ਤੁਹਾਨੂੰ ਬੜਾ ਕੁਝ ਦੱਸਤਾ ਤੇ ਸੁਣਿਆ, ਲਾਈਵ ਪਿਆ, ਬੜਾ ਕੁਝ ਪਿਆ ਵਾ। ਉਹ ਮੈਂ ਨਹੀਂ ਉਹਨਾਂ ਦੀਆਂ ਵਿਸ਼ੇਸ਼ਤਾਈਆਂ ਗਿਣਾਈਆਂ, ਉਹ ਲੋਕਾਂ ਗਿਣਾਈਆਂ ਵੀ ਉਹ ਕਿਹੋ ਜਿਹਾ ਬੰਦਾ ਸੀ। ਤੇ ਉਹ ਤੋਂ ਉਲਟ, ਬਿਲਕੁਲ ਉਲਟ ਸਾਡਾ ਪਾਪਾ, ਪਾਪਾ ਸਾਡਾ ਸਾਧ, ਸਾਧ ਪਾਪਾ। ਤੇ ਇਹ ਰਾਜਨੀਤਿਕ ਮੁੱਦਿਆਂ ਦੀ ਆਪਾਂ ਨਾ ਜਬਾ ਦੂਜੀ ਗੱਲ ਜੇ ਮੈਂ ਵਿਸ਼ੇਸ਼ਤਾਈਆਂ ਹੁਣ ਮੈਂ ਭਾਪੇ ਦੀਆਂ ਨਹੀਂ ਦੱਸਣੀਆਂ ਜੇ, ਇਹ ਆ ਤੁਹਾਨੂੰ ਨਾ ਇੱਕ ਆਡੀਓ ਹੀ ਸੁਣਾਉਣੇ ਆ, ਬੜੀ ਇੰਟਰਸਟਡ ਆਡੀਓ ਆ। ਇਹ ਸੁਣਨ ਤੋਂ ਬਾਅਦ ਤੁਹਾਨੂੰ ਮੈਂ ਭਾਪੇ ਦੀਆਂ ਵਿਸ਼ੇਸ਼ਤਾਈਆਂ ਦੱਸਦਾ ਵੀ ਭਾਪਾ ਸਾਡਾ ਕੀ ਚੀਜ਼ ਸੀ ਤੇ ਭਾਪੇ ਸਾਡੇ ਨਾਲ ਕਿਵੇਂ ਦਾ ਹਿਸਾਬ ਕਿਤਾਬ ਸੀ। ਤੇ ਫਿਰ ਮੈਂ ਤੁਹਾਨੂੰ ਇਹਦੇ ਬਾਰੇ ਦੱਸਦਾ ਵਾਂ ਵੀ ਵੋਟਾਂ ਦਾ ਰਾਜਨੀਤਿਕ ਮਸਲਾ ਭਾਪੇ ਦਾ ਕਿਵੇਂ ਦਾ ਰਿਹਾ ਪਿੰਡਾਂ ਦੇ ਵਿੱਚ। ਤੇ ਇਹ ਮੈਂ ਆਡੀਓ ਜਿਹੜੀ ਪਾਈ ਆ, ਇਹ ਆਡੀਓ ਇਹ ਪਾਈ ਸੀ, ਇਹ ਅੱਜ ਤੋਂ ਸੱਤ ਸਾਲ ਪਹਿਲਾਂ, ਜਿਸ ਤਰ੍ਹਾਂ ਇੱਕ ਤੇ ਸਰਪੰਚੀ ਹੁਣ ਲੰਘੀ ਆ, ਇਹ ਤੋਂ ਪਿਛਲੀ ਸਰਪੰਚੀ ਦੀ ਗੱਲ ਆ ਇਹ। ਛੇ ਸਾਲ ਹੋ ਗਏ ਹੋਣਗੇ ਜਾਂ ਸੱਤ ਸਾਲ ਹੋ ਗਏ ਹੋਣਗੇ ਉਹ ਗੱਲ ਨੂੰ। ਸਰਪੰਚੀ ਆਉਣ ਤੋਂ ਪਹਿਲਾਂ, ਸਰਪੰਚੀ ਇਲੈਕਸ਼ਨ ਹੋਣ ਤੋਂ ਪਹਿਲਾਂ ਮੈਂ ਪੂਰੇ ਪਿੰਡ ਨੂੰ ਇੱਕ ਚੈਲੰਜ ਦੇ ਘੱਤਿਆ, ਔਨ ਰਿਕਾਰਡ ਪਿਆ ਸਾਰਾ ਕੁਝ। ਚੈਲੰਜ ਇਹ ਕੀਤਾ ਵੀ ਆਪਾਂ ਆ ਦੂਜੀਆਂ ਲੜਾਈਆਂ ਝਗੜੇ ਤੇ ਦੂਜੇ ਤੀਜੇ ਤਮਾਸ਼ੇ ਤੇ ਡਰਾਮੇ ਤੇ ਲਾਲਾ ਲਾਲਾ ਕਰਨ ਦੀ ਬਜਾਏ, ਖਰਚਾ ਵਰਚਾ ਇਸ ਤਰ੍ਹਾਂ ਕਰਨ ਦੀ ਬਜਾਏ, ਆਪਾਂ ਇੱਕ ਚੋਣ ਲੜਨ ਲੱਗੇ ਆ ਜੀ, ਪਿਆਰ ਦੀ ਚੋਣ। ਪਿਆਰ ਦੀ ਚੋਣ ਦਾ ਮਤਲਬ ਇਹ ਆ ਵੀ ਆਪਾਂ ਰਿਸਪੈਕਟ ਚੈੱਕ ਕਰਨੀ ਵੀ ਪਿੰਡ, ਆਪਾਂ ਇਹੋ ਆਨੇ ਨਾ ਪਿੰਡ ਦੇ ਵਿੱਚ ਬੰਦਾ ਸਭ ਤੋਂ ਜਿਹੜਾ ਚੰਗਾ ਹੋਵੇ ਜਾਂ ਕਿਸੇ ਬੰਨੋਂ ਲਾ ਲਓ ਵੀ ਉਹਨੂੰ ਅੱਗੇ ਲਾਇਆ ਜਾਵੇ ਜਿਹਦੀ ਸਾਰੇ ਲੋਕ ਇੱਜ਼ਤ ਕਰਦੇ ਹੋਣ। ਜਾਤਾਂ ਪ- ਪਾਤਾਂ ਤੋਂ, ਧਰਮਾਂ ਤੋਂ ਉੱਠ ਕੇ, ਪਾਸੇ ਹਟ ਕੇ ਜਾਂ ਹਰ ਕਿਸੇ ਨਾਲ ਪ੍ਰੇਮ ਪਿਆਰ ਰੱਖਣ ਵਾਲਾ ਬੰਦੇ ਨੂੰ ਅੱਗੇ ਲਾਇਆ ਜਾਵੇ ਵੀ ਹਰ ਮਤਲਬ ਇਹ ਪਸੰਦ ਆਪਾਂ ਕਰਨੇ ਆ। ਤੇ ਮੈਂ ਫਿਰ ਉੱਥੇ ਮੈਨੂੰ ਪਤਾ ਵੀ ਹੁਣ ਪਿੰਡ 'ਚ ਬੜੇ ਡਰਾਮੇ ਹੋਣੇ ਆ, ਇਲੈਕਸ਼ਨ ਆ ਗਈ ਸਰਪੰਚੀ ਦੀ ਤੇ ਬੜਾ ਕੁਝ ਹੋਣ ਵਾਲਾ। ਤੇ ਮੈਂ ਉਹ ਸਰਪੰਚੀ ਦੀ ਇਲੈਕਸ਼ਨ ਤੋਂ ਪਹਿਲਾਂ ਇੱਕ ਵੱਖਰੀ ਅਨਾਉਂਸਮੈਂਟ ਕਰਤੀ, ਜਿਹੜੀ ਮੈਂ ਤੁਹਾਨੂੰ ਆਖਿਆ ਵੀ ਸਾਡੀਆਂ ਗੱਲਾਂ ਵੱਖਰੀਆਂ ਹੁੰਦੀਆਂ ਜੇ, ਦਾਦੇ ਦੀਆਂ ਵੀ ਰਹੀਆਂ ਜੇ ਤੇ ਹੁਣ ਪਿਓ ਦੀਆਂ ਦੱਸਣ ਵਾਲੀਆਂ ਹੀ ਭਾਪੇ ਸਾਡੇ ਦੀਆਂ, ਤੇ ਮੇਰੀਆਂ ਤਾਂ ਸੁਣਦੇ ਹੀ ਰਹਿੰਦੇ ਸਾਰੇ। ਮੇਰੀਆਂ ਦਾ ਤਾਂ ਪਤਾ, ਮੇਰੀਆਂ ਤੇ ਫਿਰ ਆ ਫੋਟੋਗ੍ਰਾਫਰ ਨੂੰ ਤੁਹਾਨੂੰ ਪਤਾ ਹੀ ਆ, ਪੂਰੇ ਪੰਜਾਬ ਨੂੰ ਕੀ ਭਾਰਤ ਦੇ ਨੂੰ ਲਲਕਾਰਤਾ ਹੈ। ਤੇ ਇਹ ਕਰਕੇ ਸਾਡੀਆਂ ਗੱਲਾਂ ਕੁਝ ਵੱਖਰੀਆਂ ਹੁੰਦੀਆਂ ਤੇ ਐਵੇਂ ਹਾਰੀ ਸਾਰੀ ਸਾਡੇ ਨਾਲ ਕੰਪੈਰੀਜ਼ਨ ਨਾ ਕਰਨ ਪੈ ਜਾਇਆ ਕਰੋ। ਤੁਸੀਂ ਕਈ ਵਾਰੀ ਉਦਾਂ ਦੇ ਗੱਲਾਂ ਕਰਨ ਲੱਗ ਪੈਂਦੇ ਜੇ ਵੀ ਨਹੀਂ ਐ ਆ ਤੂੰ ਆ, ਉਹ ਪਤਾ ਤੁਹਾਨੂੰ ਪਤਾ ਕਿਉਂ ਕਰਦੇ ਹੁੰਦੇ ਆ। ਤੇ ਸਾਡੀਆਂ ਵੱਖਰੀਆਂ ਹੈਗੀਆਂ ਵਾ ਤੇ ਐਵੇਂ ਨਹੀਂ ਹਾਰੇ ਸਾਰੀ ਬੰਦਾ ਉੱਠ ਕੇ ਜੇ ਬਾਜ ਨਾ ਹੀ ਨਹੀਂ ਰੱਖੇ, ਬਾਜਾਂ ਵਾਲੇ ਕੰਮ ਵੀ ਹੈਗੇ ਆ। ਇਹ ਨਹੀਂ ਆ ਕੰਮ ਗੰਦ ਖਾਣੇ ਕੰਮ ਵਾਲੇ ਕਰੀਏ ਤੇ ਨਾ ਬਾਜ ਰੱਖ ਲਈਏ, ਇਹ ਮਾੜੀ ਗੱਲ ਆ। ਤੇ ਹੁਣ ਮੈਂ ਤੁਹਾਨੂੰ ਦੱਸਣ ਲੱਗਾ ਜੇ ਭਾਪੇ ਦੀ ਰਾਜਨੀਤਿਕ ਸਫ਼ਰ। ਤੇ ਉਹ ਤੋਂ ਪਹਿਲਾਂ ਆਹ ਜਿਹੜੀ ਮੈਂ ਤੁਹਾਨੂੰ ਗੱਲ ਸਮਝਾਈ ਆ ਵੀ ਮੈਂ ਕਿਹਾ ਵੀ ਪਿੰਡ ਦੇ ਵਿੱਚ ਇਲੈਕਸ਼ਨ ਕਰਾਉਣ ਲੱਗੇ ਆ ਜੀ, ਪਿੰਡ ਚੋਂ ਜਿਹੜਾ ਮਰਜ਼ੀ ਬੰਦਾ ਪਿੰਡ ਚੋਂ ਉੱਠੇ, ਸੁਖਮਨੀ ਸਾਹਿਬ ਦਾ ਪਾਠ ਕਰਾਓ, ਤੁਸੀਂ ਆਪਣੇ ਘਰ ਕਰਾਓ, ਅਸੀਂ ਆਪਣੇ ਘਰ ਕਰਾਉਣੇ ਆ, ਟਾਈਮ ਗਿਆਰਾਂ ਬਾਰਾਂ ਜੋ ਸੈੱਟ ਕਰਨਾ ਇੱਕੋ ਟਾਈਮ ਹੋਊਗਾ। ਤੇ ਪਿੰਡ ਆਪਾਂ ਪਿੰਡ ਦੇ ਵਿੱਚ ਇੱਜ਼ਤ ਰਿਸਪੈਕਟ ਕਰਨੀ ਹੁੰਦੀ ਨਾ ਬੰਦੇ ਦੀ। ਤੁਹਾਨੂੰ ਦੱਸਿਆ ਵੀ ਬਦਮਾਸ਼ ਦੂਜਾ ਤੀਜਾ ਜੋ ਲੈਵਲ ਹੁੰਦਾ ਪਿੰਡ ਤੋਂ ਪਤਾ ਲੱਗਦਾ ਬੰਦਾ ਕੀ ਆ, ਪਿਆਰ ਵਾਲਾ ਵਾ, ਗੁੱਸੇ ਵਾਲਾ ਵਾ, ਕਿੰਨਾ ਵਾ, ਲੋਕਾਂ 'ਚ ਕੀ ਪ੍ਰਭਾਵ ਆ, ਕਿਵੇਂ ਦਾ ਵਾ, ਉਹ ਪਿੰਡ ਨੂੰ ਜ਼ਿਆਦਾ ਪਤਾ ਹੁੰਦਾ। ਤੇ ਉਹਦੇ 'ਚ ਕਿਹਾ ਸੀ ਵੀ ਇੱਕੋ ਟਾਈਮ ਹੋਊਗਾ ਬਾਬੇ ਦੀ ਅਰਦਾਸ ਦਾ, ਤੇ ਜਿਹੜੇ ਜਿਹੜਾ ਮਰਜ਼ੀ ਬੰਦਾ ਅਹ ਆਪਾਂ ਚੈੱਕ ਕਰ ਲਾਂਗੇ। ਉਦੋਂ ਡਰੋਨ ਉੱਡਦੇ ਸੱਤ ਸਾਲ ਪਹਿਲਾਂ, ਹੁਣ ਤੇ ਚਲੋ ਮੁਸ਼ਕਲ ਆ ਗਈ ਨਾ ਡਰੋਨਾਂ ਦੀ। ਆਪਣੇ ਬਾਰਡਰ ਤੇ ਪਿੰਡ ਆ ਜੀ ਸਾਡਾ ਪਿੰਡ ਕਲਸੀਆਂ ਖੁਰਦ, ਡਾਕਖਾਨਾ ਖਾਲੜਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਅੰਮ੍ਰਿਤਸਰ ਦੋਵੇਂ ਹੀ ਆ। ਤੇ ਮੈਂ ਕਿਹਾ ਵੀ ਆਪਾਂ ਵੇਖਣਾ ਇਹ ਆ ਵੀ ਕਿਹਦੇ ਪਿੱਛੇ ਪਿੰਡ ਦੇ ਬੰਦੇ 'ਚ ਕਿਹਨੂੰ ਪਿਆਰ ਜ਼ਿਆਦਾ ਕਰਦੇ ਆ, ਉਸ ਘਰ 'ਚ ਕਿੰਨੇ ਜਾਂਦੇ ਆ, ਸਾਡੇ ਘਰ 'ਚ ਕਿੰਨੇ ਜਾਂਦੇ ਆ, ਆਉਂਦੇ ਆ। ਤੇ ਆਪਾਂ ਇੱਕੇ ਟਾਈਮ ਤੇ ਮੈਂ ਡਰੋਨ ਚੜਾਊਂਗਾ, ਉਧਰਲੇ ਬੰਦੇ ਵੀ ਚੈੱਕ ਕਰ ਦੂੰਗਾ, ਤੁਹਾਡੇ ਘਰ ਚਾਹ ਰੋਟੀ ਤੇ ਜਾਂ ਜਿਵੇਂ ਵੀ ਜੋ ਪ੍ਰੋਗਰਾਮ ਰੱਖਿਆ ਹੋਊਗਾ ਚਾਹ ਦਾ, ਜ- ਜਿਵੇਂ ਵੀ ਤੁਹਾਡੇ ਘਰ ਬੰਦੇ ਕਿੰਨੇ ਆਏ ਆ ਤੇ ਸਾਡੇ ਘਰ ਕਿੰਨੇ ਆਏ, ਮਤਲਬ ਵੀ ਭਾਪੇ ਪਿੱਛੇ ਪਿੰਡ ਦੀ ਜਨਤਾ ਕਿੰਨੀ ਆ, ਤੇ ਹੋਰ ਜਿਹੜਾ ਮਰਜ਼ੀ ਪਿੰਡ ਚੋਂ ਜਿਹੜਾ ਮਰਜ਼ੀ ਹੋਵੇ ਇਹ ਕਰਵਾ ਕੇ ਵੇਖ ਲੇ ਸਾਡੇ ਨਾਲ ਪ੍ਰੋਗਰਾਮ।
ਤੇ ਉੱਥੇ ਫਿਰ ਆਹ ਹੁਣ ਤੁਹਾਨੂੰ ਆਡੀਓ ਇੱਕ ਰੀਅਲ ਸੁਣਾ ਰਿਹਾ। ਉੱਥੇ ਮੇਰਾ ਪਿੰਡ ਤੋਂ ਸਾਡਾ ਛੋਟਾ ਵੀਰ ਆ, ਉਹ ਰਾਜਨੀਤੀ 'ਚ ਸਰਗਰਮ ਸੀ ਉਸ ਟਾਈਮ ਤੇ ਪੂਰਾ, ਅੱਜ ਵੀ ਹੈਗਾ। ਤੇ ਉਹਨੇ ਫਿਰ ਪਿੰਡ ਦਾ ਸਰਵੇਖਣ ਕੀਤਾ ਵੀ ਪਿੰਡ ਦੇ ਵਿੱਚ ਆਡੀਓ ਜਿਹੜੀ ਗਈ ਆ, ਲੋਕਾਂ ਨੇ ਇਹਨੂੰ ਗਲਤ ਸਮਝ ਲਿਆ, ਆਂਦੇ ਵੀ ਬਾਜ ਨੇ ਪਿੰਡ ਨੂੰ ਵੰਗਾਰਿਆ। ਤੇ ਮੈਂ ਕਿਹਾ ਵੀ ਮੈਂ ਇਹ ਵੰਗਾਰਿਆ ਵਾ ਕਿ ਬੰਦੇ ਦੀ ਪਿੰਡ 'ਚ ਇੱਜ਼ਤ ਚੈੱਕ ਕਰੋ, ਉਹਦੀ ਰਿਸਪੈਕਟ ਚੈੱਕ ਕਰੋ, ਉਹਨਾਂ ਲੋਕਾਂ ਦਾ ਪਿਆਰ ਚੈੱਕ ਕਰੋ। ਤੇ ਮੈਂ ਪਿਆਰ ਚੈੱਕ ਕਰਨ ਦੀ ਆਡੀਓ ਪਾਈ ਆ, ਜੇ ਕੋਈ ਇਹਨੂੰ ਗਲਤ ਲੱਗਦੀ ਉਹ ਗਲਤ ਸਮਝ ਲੇ, ਜੇ ਠੀਕ ਲੱਗਦੀ ਤੇ ਸੁਣ ਲੇ, ਤੇ ਨਹੀਂ ਤੇ ਫਿਰ ਆ ਜੇ ਮੈਦਾਨ 'ਚ ਉੱਥੇ ਫਿਰ ਕਰਾਓ ਸੁਖਮਨੀ ਸਾਹਿਬ ਤੇ ਲਾਓ ਟੈਂਟ, ਤੁਸੀਂ ਵੀ ਲਾਓ ਤੇ ਅਸੀਂ ਵੀ ਲਾਈਏ, ਹੋਰ ਵੀ ਕਿਸੇ ਨੇ ਦੋ ਚੋਣੇ ਲਾਉਣੇ ਆ ਤੇ ਲਾ ਲਓ ਤੇ ਚੈੱਕ ਕਰ ਲੈਂਦੇ ਆ ਵੀ ਜਿਵੇਂ ਆਪਣੇ ਪਿੰਡ ਦੀ ਆਬਾਦੀ ਚਾਰ ਹਜ਼ਾਰ ਆ, ਪੰਜ ਹਜ਼ਾਰ ਹੋਊਗੀ, ਵੀ ਤੁਹਾਡੇ ਘਰ ਕਿੰਨੇ ਆ ਤੇ ਸਾਡੇ ਘਰ ਕਿੰਨੇ ਆ। ਇਹ 'ਚ ਮੈਂ ਵੋਟਾਂ ਦਾ ਇਹ ਕੋਈ ਇਹ ਨਹੀਂ ਅਠਾਰਾਂ ਸਾਲ ਵਾਲਾ ਇਹ ਤੇ ਬੱਚੇ ਬੱਚੇ ਵੀ ਗਿਣੇ ਜਾਣਗੇ, ਬੱਚੇ, ਔਰਤ, ਭੈਣ ਭਰਾ ਸਭ ਗਿਣੇ ਜਾਣਗੇ। ਆਪਾਂ ਪਿੰਡ ਦੀ ਚਾਰ ਪੰਜ ਹਜ਼ਾਰ ਦੀ ਆਬਾਦੀ ਚੈੱਕ ਕਰਨੀ ਆ ਵੀ ਕਿਹਨੂੰ ਬੰਦੇ ਨੂੰ ਜ਼ਿਆਦਾ ਰਿਸਪੈਕਟ ਇੱਜ਼ਤ ਕਰਦੀ। ਉਹ ਤੋਂ ਪਹਿਲਾਂ ਇੱਕ ਆਡੀਓ ਸੁਣੋ, ਸਪਸ਼ਟੀਕਰਨ ਵਿਸ਼ੇਸ਼ਤਾਈਆਂ ਭਾਪੇ ਦੀਆਂ, ਤੇ ਬੜਾ ਲੰਮਾ ਇਤਿਹਾਸ ਜੇ ਭਾਪੇ ਸਾਡੇ ਦਾ ਵੀ, ਤੇ ਉਹ ਹੁਣ ਸੁਣਾਉਣਾ ਜੇ ਤੁਹਾਨੂੰ। ਤੇ ਆ ਪਹਿਲਾਂ ਤੇ ਆਡੀਓ ਸੁਣੋ, ਇਹ ਮੇਰੇ ਵੀਰ ਨੇ ਪਿੰਡ ਦਾ, ਇਹ ਆਡੀਓ ਤੋਂ ਮੇਰੇ ਤੋਂ ਕਈਆਂ ਤੁਹਾਨੂੰ ਪਤਾ ਰਾਜਨੀਤਿਕ ਬੰਦਿਆਂ ਨੂੰ ਫਿਰ ਗੁੱਸਾ ਆ ਜਾਂਦਾ, ਤੇ ਮੈਂ ਆਖਿਆ ਇਹ ਗੁੱਸਾ ਆਂਦਾ, ਗੁੱਸਾ ਕਰਨ ਲੱਗ ਪਿਆ। ਮੈਂ ਕਿਹਾ ਨਹੀਂ ਨਹੀਂ ਉਹਨਾਂ ਗੁੱਸਾ ਖਾ ਜਾਓ, ਕੋਈ ਨਾ ਕੋਈ ਹਨਾ, ਟੈਂਟ ਲਾ ਲਓ ਤੇ ਆਓ ਵੇਖੀਏ ਫਿਰ। ਤੇ ਆਹ ਪਹਿਲਾਂ ਆਡੀਓ ਸੁਣੋ, ਫਿਰ ਕਰਦੇ ਬਾਕੀ ਗੱਲ।
ਕੀ ਚੱਕਰ ਆ ਇਹਦਾ, ਕੀ ਕਾਰਨ ਆ?
ਇੱਕ ਮਿੰਟ ਬਲਜੀਤ, ਆ ਮੈਨੂੰ ਮਾੜੀ ਫੋਟੋ ਕਰ ਲੈਂਦੇ ਆ ਸ਼ਕਲ
ਚਲੋ ਠੀਕ ਹੈ।
ਆ ਸਾਹਮਣੇ ਕਰਾ ਕੇ ਕਰਵਾਈ ਆ। ਆਹ ਫੜੀ ਕੈਮਰਾ, ਮੈਂ ਇੱਕ ਮਿੰਟ ਗੱਲ ਕਰਕੇ। ਹੈਲੋ, ਹਾਂ ਬਲਜੀਤ।
ਹਾਂ ਹਾਂ, ਮੈਂ ਮਤਲਬ ਕੀ ਪ੍ਰੋਸੈਸ ਚਲਾਤਾ ਜੇ ਇੱਧਰ, ਕੀ ਸੋਚਿਆ ਆਪਾਂ ਕਿ ਕਿਸੇ ਨੇ ਕਿਹਾ ਕਿਹਾ ਹੈ, ਕੀ ਚੱਕਰ ਆ?
ਨਹੀਂ ਨਹੀਂ ਪ੍ਰੋਸੈਸ ਕੀ ਤੇ ਨਹੀਂ ਨਹੀਂ ਉਤਰਾ ਵੈਸੇ ਤੈਨੂੰ ਸਮਝ ਕੀ ਲੱਗੀ ਤੂੰ ਕਿੰਨੀ ਲੰਮੀ ਆਡੀਓ ਆ, ਵੀਹ ਮਿੰਟ ਦੀ ਆਡੀਓ ਆ, ਤੂੰ ਸੁਣੀ ਹੋਊਗੀ।
ਮੈਂ ਸਾਰੀ ਸੁਣੀ ਆਡੀਓ ਤੇ ਮੈਂ ਸਾਰੀ ਸੁਣੀ ਆ। ਮੈਂ ਉਹ ਤਦੇ ਪੁੱਛਣ ਡਿਆ ਵਾਂ ਵੀ ਮਤਲਬ ਆਪਾਂ ਨੂੰ ਕਿਸੇ ਨੇ ਇਸ ਚੀਜ਼ ਬਾਰੇ ਰਿਕਮੈਂਡ ਕੀਤਾ ਕਿ ਆਪਾਂ ਸੋਚਿਆ ਇਹ ਜਾਂ ਆਪਣੀ ਕਿਸੇ ਨਾਲ ਕੋਈ ਲੱਗਦੀ ਲੁਗਦੀ ਆ ਜਾਂ ਕੀ ਚੱਕਰ ਕੀ ਬਣਿਆ ਇਹ, ਕੀ ਸਿਸਟਮ ਆ, ਇਹ ਉਹ ਪੁੱਛਣ ਡਿਆ।
ਹਾਂ ਨਹੀਂ ਲੱਗਦੀ ਤੇ ਮੈਂ ਗੱਲ ਹੀ ਨਹੀਂ ਕੀਤੀ ਕਿਸੇ ਨਾਲ, ਇਹ ਤੇ ਪਿਆਰ ਦੀ ਗੱਲ ਕਰਨ ਡਿਆ ਮੈਂ
ਓਹੋ, ਗੱਲ ਪਿਆਰ ਦੀ ਤੂੰ ਤੇ ਕਰਨ ਡਿਆ, ਮੈਂ ਪੁੱਛਣ ਡਿਆ ਵੀ ਆਪਣਾ ਧਿਆਨ ਇਹ ਕਿਹੜੇ ਬੰਨੇ ਚਲੇ ਗਿਆ, ਇਹ ਕਿਉਂ ਗਿਆ, ਇਹ ਕੀ ਚੱਕਰ ਆ, ਇਹ ਪੁੱਛਣ ਡਿਆ।
ਵੈਸੇ ਹੀ। ਮੈਂ ਮੰਨ ਲਓ ਹੁਣ ਯਾਰ ਹੁਣ ਬਲਜੀਤ ਵੀਰ ਇੱਧਰ ਆ, ਆਪਣੇ ਪਿਤਾ ਜੀ ਦੀ ਰਿਸਪੈਕਟ ਚੈੱਕ ਕਰਨ ਲਈ ਮੰਨ ਲਾ ਵੀ ਕੋਈ ਪਿੰਡ 'ਚ ਦੀ ਇੱਜ਼ਤ ਕੋਈ ਕਰਦੇ ਆ ਜਾਂ ਨਹੀਂ ਕਰਦੇ, ਜੇ ਕੋਈ ਕਰਦਾ ਵੀ ਆ ਕਿੰਨੀ ਕੁ ਕਰਦਾ ਵਾ, ਕੋਈ ਦਿਲੋਂ ਕਿੰਨਾ ਪਿਆਰ ਕਰਦਾ ਵਾ, ਉੱਤੋਂ ਕਿੰਨਾ ਕਿੰਨਾ ਕਰਦਾ, ਉਹ ਵੀ ਚੈੱਕ ਹੋ ਜਾਂਦੇ ਸਾਰੀਆਂ ਗੱਲਾਂ, ਇਹਦੇ ਵਿੱਚ ਸਾਰਾ ਕੁਝ ਆ ਜਾਂਦਾ।
ਅੱਛਾ। ਉਹ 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 ਸੇਠ ਜੀ ਆਪਾਂ ਉੱਦਾਂ ਕੰਮ ਕਰ ਰਹੇ ਤੇ ਆਪਾਂ ਨੂੰ ਦੁਬਿਧਾ ਜੀ ਨਹੀਂ ਪੈ ਜਾਣੀ ਜੇ ਕੋਈ ਖਲੋ ਗਿਆ ਬੰਨੇ ਜਾਂ ਬਰਾਬਰ ਹੋ ਗਿਆ ਤੇ ਪੰਗਾ ਹੀ ਆ।
ਤੇ ਪੰਗਾ ਕਾਹਦਾ, ਆਪਾਂ ਕੋਈ ਲੜਨ ਲੱਗੇ ਕਿਸੇ ਨਾਲ?
ਉਹ ਲੜਨ ਦੇ ਭਾਵੇਂ ਨਹੀਂ ਗੀਰ ਖਾਈ ਤੇ ਸਗੋਂ ਸਾਰੀ ਵਧ ਹੀ ਜਾਂਦੀ ਆ।
ਕਿਹਦੇ ਨਾਲ ਵਾਜੀ ਹੋਗੀ?
ਜਿਹੜਾ ਕੋਈ ਖਲੋਊਗਾ ਉਹ ਤਾਂ ਵਧੂਗੀ।
ਹੋਇਆ ਤਿਆਰ ਕੋਈ?
ਕੀ ਤਾਂ ਹੁੰਦਾ ਇਹ ਗੱਲ ਦਾ ਅਕਸਰ ਕੋਈ ਹੋਊਗਾ ਹੀ ਜਾਂ ਕੋਈ ਨਾ।
ਤੇ ਅੱਜ ਦੀ ਤਰੀਕ ਲਾਸਟ ਆ, ਅੱਜ ਦੀ ਤਰੀਕ ਲਾਸਟ ਹੀ ਆ, ਛੱਬੀ ਤਰੀਕ ਆ।
ਅੱਛਾ, ਤੇ ਜੇ ਕੋਈ ਨਹੀਂ ਹੁੰਦਾ ਫਿਰ ਫਿਰ ਚੋਣ ਲਿਆ।
ਤੇ ਜੇ ਉਹ ਯਾਰ ਉਹ ਤੇ ਵੀਰਾਂ ਭਰਾਵਾਂ ਦੀ ਸਲਾਹ ਨਾਲ ਕੋਈ ਪ੍ਰੋਗਰਾਮ ਹੀ ਸਾਂਝ, ਉਹ ਤੇ ਮੈਂ ਜੇ ਸੋਚਿਆ ਤੇ ਉਹਦੇ ਬਾਰੇ ਵੀ ਸੋਚਿਆ ਹੀ ਹੋਊਗਾ ਵੀ ਉਹਦਾ ਕੀ ਕਰਨਾ ਵਾ। ਤੇ ਜੇ ਹੁਣ ਜੇ ਕੋਈ ਖਲੋ ਜਾਂਦਾ ਤੇ ਤਾਂ ਵੀ ਠੀਕ ਹੈ, ਜੇ ਨਹੀਂ ਖਲੋਂਦਾ, ਜੇ ਕੋਈ ਖਲੋਂਦਾ ਤੈਨੂੰ ਲੱਗਦਾ ਤੇ ਸਗੋਂ ਦੱਸ ਦੇ ਮੈਨੂੰ ਸਗੋਂ ਕਿਹੜਾ ਖਲੋਣ ਡਿਆ।
ਠੀਕ ਹੈ, ਠੀਕ ਹੈ। ਹੂੰ।
ਜੇ ਨਹੀਂ ਵੀ ਕੋ ਜੇ ਕੋਈ ਖਲੋਣ ਦਾ ਥੋੜਾ ਬਹੁਤਾ ਚਾਹਵਾਨ ਆ ਤੇ ਉਹਨੂੰ ਸਗੋਂ ਆਖੋ ਵੀ ਖਲੋਵੇਗੇ।
ਮੈਂ ਮੈਂ ਤਾਂ ਪਿੰਡ ਨਹੀਂ ਚਾਚਾ ਰਹਿੰਦਾ, ਮੈਂ ਪਿੰਡ ਨਹੀਂ ਰਹਿੰਦਾ ਭਰਾਵਾ, ਮੈਂ ਤੇ ਕਿਸੇ ਗੱਲ 'ਚ ਨਹੀਂ ਆ। ਮੈਂ ਤਾਂ ਆਡੀਓ ਸੁਣੀ ਤੇ ਕੱਲ੍ਹ ਕਿਸੇ ਦੇ ਵਿਆਹ 'ਚ ਬੈਠੇ ਆ ਤੇ ਉੱਥੇ ਗੱਲ ਚੱਲਣ ਡਈ, ਮੈਂ ਕਿਹਾ ਮੈਨੂੰ ਬਹੁਤਾ ਪਤਾ ਨਹੀਂ ਆ ਵੀ ਕੀ ਗੱਲ ਕੀ ਨਹੀਂ ਆ।
ਹੂੰ।
ਤੇ ਉਹ ਬੰਦੇ ਨਾ ਕਈ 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 ਬੰਦੇ ਨਾ ਕਈ ਬੰਦੇ
ਨਹੀਂ ਨਹੀਂ ਮੈਂ ਤੇ ਇਹੋ ਕਹੀ ਆ, ਮੈਂ ਤੇ ਕਿਹਾ ਵਾ ਬਸ ਵੀ ਆਹੋ ਗੱਲ ਤੇਰੀ ਸਹੀ ਵੀ ਆ, ਤੇਰੀ ਗੱਲ ਸਹੀ ਵੀ ਆ ਵੀ ਮਤਲਬ ਵੀ ਮਤਲਬ ਈਰਖਾ ਵੱਧਦੀ ਆ, ਈਰਖਾ ਤੇ ਵਧਣ ਦਾ ਮਤਲਬ ਕਾਰਨ ਹੋਵੇ ਨਾ ਵੀ ਆਪਾਂ ਲਲਕਾਰਦੇ ਹੋਈਏ, ਆ ਇੱਧਰ ਮੇਰੇ ਮਗਰ ਵੇਖੀਏ ਤੇ ਬੰਦੇ ਕਿੰਨੇ, ਤੇਰੇ ਮਗਰ ਕਿੰਨੇ, ਆਪਾਂ ਲਲਕਾਰਨ ਥੋੜੀ ਦੇ ਆ।
ਉਹ ਹੈ ਉਹ ਚੱਕਰ ਆ, ਹਾਂ ਤੂੰ ਤੇ ਬਣਾ ਲੈਣਾ ਪਿਆਰ, ਤੇ ਉਹ ਸਰਕਲ ਇਹ ਬਣਦਾ ਕਿ ਜਿਹੜੇ ਬੰਦੇ ਇੱਥੇ ਆਡੀਓ ਸੁਣੀ ਆ ਨਾ, ਜਿਨ੍ਹਾਂ ਦੇ ਨਹੀਂ ਸੁਣੀ ਉਹ ਉਹਨਾਂ ਨੂੰ ਗਾਈਡ ਬੜਾ ਗਲਤ ਕਰਦਾ ਆ।
ਆ ਹਾਂ ਹਾਂ
ਉਹ ਆਂਦੇ ਆ ਕਿ ਉਹ ਆਂਦਾ ਮੇਰੇ ਬਰਾਬਰ ਕੋਈ ਖਲੋ ਕੇ ਵਿਖਾਵੇ ਐ ਦੂਆ, ਉਹ ਜਿਹੜੇ ਜਿੰਨਾ ਸੁਣੀ ਆ ਉਹ ਗਾਂਹ ਗੱਲਾਂ ਬੜੀਆਂ ਬਣਾਉਂਦਾ ਨਾ। ਮੈਂ ਤਾਂ ਆਖਣ ਡਿਆ ਵੀ ਉਹ ਚੀਜ਼ ਹੁਣ ਜਿਹੜਾ ਸੁਣ ਲੂ ਉਹਨੂੰ ਪਤਾ ਹੋਊਗਾ ਕਿ ਬੰਦੇ ਪਿਆਰ ਨਾਲ ਕਹੀ ਇਹਨਾਂ ਗੱਲ ਸੁਣੀ ਆ, ਕੀ ਸਿਸਟਮ ਆ ਇਸ ਗੱਲ ਆ। ਜਿੰਨਾ ਨਹੀਂ ਸੁਣੀ ਉਹ ਉਹਨਾਂ ਦੇ ਗੜੀਆਂ ਨਾਲ ਅਸਰ ਬੜਾ ਭੈੜਾ ਪੈਂਦਾ।
ਆਹੋ ਆਹੋ ਤੇ ਕੋਈ ਨੀ, ਜਿਹਨੇ ਨਹੀਂ ਸੁਣੀ ਤੇ ਉਹਨੂੰ ਕਹੇ ਤੂੰ ਖਲੋ ਹੀ ਜਾ, ਵੇਖ ਲਾ ਜਿਹੜਾ ਨਹੀਂ ਜੋ ਸੁਣਦਿਆ।
ਚਲੋ ਫਿਰ ਠੀਕ।
ਮੇਰੀ ਗੱਲ ਜਾਂ ਤੇ ਉਹ ਜਿਹੜਾ ਹੁਣ ਮੇਰੀ ਗੱਲ ਸੁਣ ਬਲਜੀਤ, ਤੂੰ ਮਤਲਬ ਤੈਨੂੰ ਕੋਈ ਬੰਦਾ ਕਹਿ ਦੇਵੇ ਵੀ ਬਲਜੀਤ ਸਿਆਂ ਉਹ ਫਲਾਣਾ ਤੈਨੂੰ ਗਾਲਾਂ ਕੱਢਦਾ ਹੋਊ, ਤੇ ਤੂੰ ਕਲੀਅਰ ਕੀਤੇ ਤੋਂ ਬਿਨਾਂ ਉਹਦੇ ਜਾ ਕੇ ਗਲ ਪੈ ਜਾਂਦਾ ਤੇਰੀ।
ਹਾਂ ਹਾਂ ਹਾਂ। ਮੈਂ ਮੈਂ ਓਦਾਂ ਨਾ ਮੈਂ ਸੋਚਦਾ ਰਿਹਾ, ਮੈਂ ਕਿਹਾ ਯਾਰ ਇਹਨੇ ਕੀ ਇਹ ਸਿਸਟਮ ਚੱਲਿਆ ਕੀ ਆ, ਮੈਨੂੰ ਸਮਝ ਨਹੀਂ ਆਈ।
ਹਾਂ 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 ਨਹੀਂ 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 ਗੱਲ ਏਦਾਂ ਕਰਦੇ ਆਪਾਂ ਮਤਲਬ ਵੀ ਜਿਉਂ ਤੂੰ ਜਾ ਕੇ ਗਲ ਪੈ ਜਾਂਦਾ।
ਤੇ
ਹੁਣ ਜਿਹੜਾ ਬੰਦਾ ਆਡੀਓ ਸੁਣ ਨਹੀਂ ਰਿਹਾ, ਈਰਖਾ ਕਰਨ ਡਿਆ ਵਾ ਵੀ ਇਹਨੇ ਕੀ ਕੀਤਾ, ਇਹਨੇ ਉਹ ਕਰਤਾ, ਕੀ ਕਰਤਾ, ਤੇ ਉਹਨੂੰ ਕਹ ਵੀਰ ਤੂੰ ਖਲੋ ਜਾ, ਤੂੰ ਤੂੰ ਗੁੱਸਾ ਕਾਹਤੋਂ ਇੰਨਾ ਕਰਦਾ, ਪਿਆਰ ਦੀ ਚੋਣ ਆ ਤੇ ਤੂੰ ਖਲੋ, ਤੂੰ ਇੱਕ ਛੱਡ ਕੇ ਦੋ ਜਣੇ ਖਲੋ ਸੋ ਮੈਂ ਤੇਰੇ ਨਾਲ।
ਹੂੰ ਹੂੰ ਹਾਂ ਠੀਕ ਗੱਲ ਆ।
ਹਾਂ ਗੱਲ ਤੇ ਇਹ ਮੈਂ ਕਰਨ ਡਿਆ ਨਾ ਵੀ ਜਿਹੜਾ ਬੰਦਾ ਆਡੀਓ ਜਿਹਨੇ ਸੁਣ ਲਈ ਆ ਉਹ ਤੇ ਠੀਕ ਆ, ਜਿਹਨੇ ਨਹੀਂ ਸੁਣੀ ਉਹ ਵੈਸੇ ਹੀ ਮਤਲਬ ਵਿਚਾਰਾ ਉਸਲ ਵੱਟੇ ਭੰਨੀ ਜਾਂਦਾ ਜਾਂ ਗੁੱਸਾ ਨੂੰ ਆਉਂਦਾ, ਤੇ ਆਪਾਂ ਉਹਨੂੰ ਗੁੱਸੇ 'ਚ ਕਾਹਤੋਂ ਹੋਣ ਦੇਣਾ, ਆਪਾਂ ਉਹਦੇ ਅੱਗੇ ਹੱਥ ਜੋੜ ਕੇ ਇਹਨੂੰ ਖਿਲਾਰੀਏ ਸਗੋਂ, ਜੇ ਕੋਈ ਆਂਦਾ ਤੇ ਦੱਸ ਮੈਨੂੰ।
ਹਾਂ ਨਹੀਂ ਨਹੀਂ, ਇਹ ਬੰਨੇ ਆਉਣਾ ਨਹੀਂ ਕਿਸੇ ਨੇ, ਕਿਸੇ ਨੂੰ ਕੀ ਲੋੜ ਆ ਸੱਦੀਏ ਐਵੇਂ, ਅਗਲਾ ਚਾਹ ਪਿਆਊ, ਖਰਚ ਕਰੂ, ਨਾਲੇ ਈਰਖਾ ਪਾਲੂ, ਕਿਸੇ ਨੀ ਖਿਲਾਉਣਾ।
ਨਾ ਨਾ ਈਰਖਾ ਕਾਹਦੀ ਇਹ 'ਚ ਯਾਰ, ਮੈਂ ਇਹਨਾਂ ਕਿ ਪਿਆਰ ਦੀ ਸਾਂਝ ਪੱਕੀ ਕਰਨੀ, ਤੂੰ ਈਰਖਾ ਫੇਰ ਕੁੜੀਆ ਉਹ ਈਰਖਾ ਲਈ ਮਤਲਬ ਈਰਖਾ ਦੀ ਚੋਣ ਹੋਣੀ।
ਉਹ ਤੂੰ ਨੀ ਨਾ ਸਮਝਦਾ ਯਾਰ ਮੇਰੀ ਗੱਲ।
ਨਹੀਂ ਨਹੀਂ ਤੁਸੀਂ ਲੋਕ ਇਹ ਆਂਦੇ
ਇੱਕ ਬੰਦਾ ਇੱਕ ਬੰਦਾ ਖਲੋਤਾ ਏ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇੱਕ ਬੰਦਾ ਖਲੋਤਾ ਏ, ਠੀਕ ਆ, ਇੱਕ ਬੰਦਾ ਖਲੋਤਾ, ਉਹਨੂੰ ਤੂੰ ਆਖਣਾ ਵੀ ਮੈਂ ਮੰਨ ਲਾ ਮੈਂ ਹੀ ਆ, ਮੈਨੂੰ ਤੂੰ ਆਖਣਾ ਬਲਜੀਤ ਸਿੰਘ ਇੱਧਰ ਆ ਚਾਹ ਪੀਏ ਆਪਣੇ ਟੈਂਟ 'ਚ ਆ, ਠੀਕ ਆ।
ਹਾਂ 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 ਹਾਂਜੀ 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 ਹਾਂ ਆਹੋ
ਦੂਜੇ ਬੰਦੇ ਖਲੋਤਾ ਨੇ ਆਖਣਾ ਬਲਜੀਤ ਸਿੰਘ ਇੱਧਰ ਆ ਚਾਹ ਪੀਏ ਟੈਂਟ 'ਚ ਆ, ਹਨਾ।
ਹਾਂ ਹਾਂ
ਤੂੰ ਤੇ ਨਾ ਸੋਚੇਗਾ ਮੈਂ ਤੇਰੇ ਨਾਲ ਚਾਹ ਪੀਣ ਚਲੇਗਾ ਵੀ ਚੱਲ ਭਰਾ ਬਾਅਦ ਚੋਂ ਆਪਣਾ। ਦੂਜੇ ਦੇ ਬੰਦੇ ਆਖਣਾ ਨਾ ਲੈ ਵੀ ਬਲਜੀਤ ਅੱਜ ਸਾਡੇ ਲਈ ਮਰ ਗਿਆ।
ਹਾਂ ਨਹੀਂ ਨਹੀਂ, ਇੱਕ ਬੰਨੇ ਟੈਂਟ ਲਾਇਆ ਹੋਊਗਾ ਸੇਵਕ ਨੇ ਤੇ ਇੱਕ ਬੰਨੇ ਲਾਇਆ ਤੂੰ। ਜਦੋਂ ਤੂੰ ਆਖੇਂਗਾ ਵੀ ਬਾਜਵੀਰ ਮੇਰੇ ਟੈਂਟ 'ਚ ਆ ਤੇ ਮੈਂ ਹੋ ਸਕਦਾ ਤੇਰੇ ਨਾਂ ਆਵਾਂ, ਤੇ ਜੇ ਮੈਂ ਸੇਵਕ ਵੱਲ ਚੱਲ ਜਾਵਾਂ ਤੇ ਮੇਰੀ ਮਰਜ਼ੀ ਹੈ ਕਿ ਇਹ 'ਚ ਤੇਰੀ ਮਰਜ਼ੀ ਥੋੜ੍ਹੀ ਚੱਲਣੀ।
ਹਾਂ ਹਾਂ, ਉਹ ਮਰਜ਼ੀ ਦੀ ਥੋੜਾ ਗੱਲ ਕਰਦਾ, ਇਹੋ ਤਾਂ ਚੱਕਰ ਹੈ ਨਾ।
ਨਹੀਂ ਨਹੀਂ, ਮੈਂ ਚਾਹ ਉਧਰੋਂ ਪੀਣੀ, ਮੇਰੇ ਮੇਰਾ ਤੂੰ ਯਾਰ ਨਹੀਂ ਮੰਨ ਲਾ।
ਇਹ ਸਾਲੇ ਪਿੰਡਾਂ ਪਿੰਡਾਂ 'ਚ ਨਹੀਂ ਸੋਚ ਨੀ, ਉਹ ਪਿੰਡਾਂ 'ਚ ਨਹੀਂ ਇੰਨੀ ਸੋਚ।
ਉਹ ਭਰਾਵਾ ਮੇਰਾ ਤੂੰ ਯਾਰ ਨਹੀਂ ਆ, ਮੇਰੀ ਗੱਲ ਤੇ ਸੁਣ ਯਾਰ, ਤੂੰ ਫੇਰ ਉਹ ਗੱਲ, ਤੂੰ ਇੱਕ ਬੰਨੇ ਖਲੋਤਾ ਹੋਵੇਂ ਤੇ ਇੱਕ ਬੰਨੇ ਕੋਈ ਹੋਰ ਖਲੋਤਾ ਹੋਵੇ, ਤੇ ਹੁਣ ਮੇਰਾ ਤੂੰ ਯਾਰ ਤੇ ਹੈਗਾ ਨਹੀਂ, ਤੈਨੂੰ ਪਤਾ ਹੀ ਆ, ਤੇ ਮੈਂ ਉਧਰੋਂ ਜਾ ਕੇ ਚਾਹ ਪੀਊਂ, ਮੈਂ ਤੇਰੇ ਤੋਂ ਕੀ ਲੈਣਾ?
ਹਾਂ ਹਾਂ, ਨਹੀਂ ਨਹੀਂ, ਉਹ ਤਾਂ ਤੇਰੀ ਗੱਲ ਸਹੀ ਆ, ਮੈਂ ਤੇਰੇ ਨਾਲ ਸਹਿਮਤ ਆ, ਐਗਰੀ ਤੇ ਹੈਗਾ ਵਾਂ, ਪਰ ਜਿਹੜੀ ਗੱਲ ਮੈਂ ਲਿਆਉਂਦਾ ਤੂੰ ਉੱਤੇ ਨਹੀਂ, ਤੂੰ ਨਹੀਂ ਸੋਚਣ ਡਿਆ।
ਹਾਂ ਹਾਂ, ਕਿਸ ਤਰ੍ਹਾਂ ਉਹ ਦੱਸ।
ਚੱਲ ਛੱਡ ਯਾਰ, ਮੈਂ ਮੈਂ ਤੇਰੇ ਨਾਲ ਸਿਰ ਖਪਾਉਂਦਾ, ਤੂੰ ਤੂੰ ਤੇ ਐਵੇਂ ਸਿਰ ਖਪਾਉਂਦਾ, ਤੈਨੂੰ ਸਮਝ ਨਹੀਂ ਆਉਂਦੀ ਮੇਰੀ ਗੱਲ ਦੀ।
ਨਹੀਂ ਨਹੀਂ, ਦੱਸ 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 ਦੱਸ। ਨਾ ਨਾ, ਸਿਰ ਨਾ ਖਪਾ, ਸਿਰ ਨਾ ਖਾ।
ਤੇ
ਤੇਰੇ ਤੇਰੀ ਗੱਲ ਦੀ ਸਮਝ
ਮੈਂ ਇਹ ਆਨਾ ਵੀ ਓਦਾਂ ਜਿਹੜਾ ਕੋਈ ਕੰਮ ਆਪਾਂ ਪਿੰਡ 'ਚ ਕਰਨਾ ਨਾ, ਓਦਾਂ ਰਾਇ ਨਾਲ ਤੂੰ ਦੱਸ, ਆਪਾਂ ਜਿਹੜਾ ਆਖੇਗਾ ਉਹ ਹੋ ਜਾਊਗਾ।
ਰਹਿ ਕਿਹਨਾਂ ਕਰੀਏ, ਤੂੰ ਦੱਸ ਮਾੜੀ ਰਹਿ, ਚੱਲ ਰਹਿ ਕਰ ਲਈਏ, ਕਿਹਨਾਂ ਰਹਿ ਕਰਨੀ,
ਇਹ ਤਾਂ ਸਗੋਂ ਮੈਨੂੰ ਚੀਜ਼ ਗਲਤ ਜਿਹੀ ਲੱਗਦੀ ਉਹ,
ਕਿਸ ਤਰ੍ਹਾਂ?
ਮੈਨੂੰ ਨਹੀਂ ਸਹੀ ਜੀ ਲੱਗਦਾ ਇਹ ਕੰਮ,
ਮਤਲਬ ਤੈਨੂੰ ਸਹੀ ਕਿਉਂ ਨਹੀਂ ਲੱਗਦਾ?
ਪਤਾ ਨਹੀਂ ਕਿਉਂ ਨਹੀਂ ਲੱਗਦਾ, ਪਰ ਨਹੀਂ ਚੰਗਾ ਨਹੀਂ।
ਤੇ ਯਾਰ ਮੇਰੀ ਗੱਲ ਸੁਣ, ਆਪਾਂ ਮਤਲਬ ਸਾਰੀ ਉਮਰ ਈਰਖਾ, ਨਿੰਦਿਆ, ਚੁਗਲੀਆਂ, ਮਾੜੀਆਂ, ਫਲਾਣਾ, ਉਹ ਗੱਲ ਸੁਣ, ਉਹ ਉਹ ਭਰਾਵਾ ਮੈਂ ਕਦੋਂ ਨਾ ਮਿਟ ਗਈ ਐ, ਮਿਟ ਗਈ ਐ, ਕਦੀ ਇਹੋ ਜਿਹੀਆਂ ਚੀਜ਼ਾਂ ਬੰਦ ਵੀ ਹੁੰਦੀਆਂ ਵਾ।
ਪਰ ਨਹੀਂ, ਏਦਾਂ ਮਿਟਦੀ, ਏਦਾਂ ਨਹੀਂ ਮਿਟਦੀ।
ਪਰ ਮੈਂ ਗੱਲ ਕਿਹਨੂੰ ਇਹ ਆ ਨਾ,
ਇਹ ਇੱਕ ਮਿੰਟ ਹੋਲਡ ਰੱਖਿਓ, ਮੈਂ ਫੋਨ ਸੁਣ ਲਾਂ, ਮਾੜਾ ਫੋਨ ਸੁਣ ਲਾਂ ਇੱਕ।
ਆ ਫੋਨ ਸੁਣ ਪਹਿਲਾਂ।
The number you are calling has put your call on hold. Please stay online.
आपके कॉल को होल्ड पर रखा गया।
ਹੈਲੋ,
ਹੈਲੋ,
ਹਾਂਜੀ ਹਾਂਜੀ,
ਉਹ ਯਾਰ ਇੱਧਰ ਤੇ ਮੈਨੂੰ ਲੱਗਦਾ ਢੋਲ ਵੱਜਣ ਲੱਗ ਪਿਆ, ਮੈਨੂੰ ਲੱਗਦਾ ਪਾਪਾ ਜਿੱਤ ਚੱਲਿਆ।
ਕੀ ਹੋ ਚੱਲਿਆ?
ਯਾਰ ਢੋਲ ਵਾਲੇ ਕਾਹਲੇ ਪੈ ਗਏ ਆਂਦੇ, ਅੱਜ ਲਾਸਟ ਤਰੀਕ ਇੱਥੇ ਢੋਲ ਵੱਜਣ ਡਿਆ ਨਾ ਸਾਡੇ।
ਤੂੰ ਹੋਰ ਜਿੰਦਿਆ
ਉਹ ਢੋਲੀ ਸੱਦੇ ਸੀ ਨਾ ਇੱਥੇ ਝਬਾਲ, ਮੈਂ ਵੀ ਜੇ ਅੱਜ ਪਾਪਾ ਸ਼ਾਮਾਂ ਤੱਕ ਜਿੱਤ ਗਿਆ ਤੇ ਢੋਲ ਵਜਾ ਦਿਓ।
ਝਬਾਲ ਕੀ ਅੱਜ?
ਉਹ ਯਾਰ ਢੋਲ ਦੀ ਆਵਾਜ਼ ਨੀ ਤੈਨੂੰ ਆਉਣ ਡਈ?
ਹੈਲੋ,
ਹੈਲੋ,
ਹਾਂ ਹਾਂ, ਝਬਾਲ ਕੀ ਅੱਜ?
ਅੱਜ ਇੱਥੇ ਮੇਰੇ ਉਹ ਯਾਰਾਂ ਦੋਸਤਾਂ ਦਾ ਪ੍ਰੋਗਰਾਮ ਸੀ ਨਾ,
ਅੱਛਾ ਅੱਛਾ
ਉਹ ਨਾਲ ਦੋ ਤਿੰਨ ਢੋਲੀ ਚੁੱਕ ਲਿਆਏ ਸੀ।
ਅੱਛਾ ਅੱਛਾ
ਤੂੰ ਆਂਦੇ ਸੀ ਵੀ ਅੱਜ ਸ਼ਾਮਾਂ ਤੱਕ ਜੇ ਨਾ ਕਿਸੇ ਨੇ ਕਾਗਜ਼ ਭਰੇ ਤੇ ਆਪਾਂ ਨੱਚਣਾ ਇੱਥੇ ਘਰ, ਖੁਸ਼ੀ ਜ਼ਾਹਰ ਕਰਨੀ ਆ।
ਅੱਛਾ। ਹਾਂ, ਨਹੀਂ ਨਹੀਂ, ਕਰੋ ਇਹ ਤਗੜੇ ਹੋ ਗਏ,
ਹਾਂ, ਆਵੇ ਢੋਲ ਦੀ ਆਵਾਜ਼ ਆ ਗਈ। ਤੇ ਹਾਂ, ਤੇ ਹੋਰ ਕੀ ਫਿਰ ਹੁਣ ਤੂੰ ਕੀ ਆਖਣ ਡਿਆ ਹੁਣ ਅਗਲੇ ਬੰਨੇ ਵੀ ਮਤਲਬ ਖਰਚਾ ਨਜਾਇਜ਼ ਹੋ ਜਾਊਗਾ ਚਾਹ ਪਾਣੀ ਪੀਈ ਦਾ?
ਚਲੋ ਵਧੀਆ। ਮੈਂ ਨਹੀਂ ਭਰਾਵਾ ਕੀ ਗੱਲ ਚਾਹੁੰਦਾ, ਮੈਂ ਕਿਤੇ ਲਾਈਕਾਂ ਲਾਉਣੀਆਂ, ਮੈਂ ਤੈਨੂੰ ਵੇਖੀਆਂ।
ਨਹੀਂ ਨਹੀਂ ਮੈਨੂੰ ਤੂੰ ਸਵਾਲ ਹੁਣੇ ਕੀਤਾ ਸੀ। ਨਾ ਨਾ ਤੂੰ
ਅਸੀਂ ਤੇ ਅਸੀਂ ਤੇ ਤੇਰੇ ਅਸੀਂ ਤੇ ਤੇਰੇ ਸਪੋਰਟਰ ਆ।
ਨਾ ਨਾ ਵੀਰ, ਤੂੰ ਪਹਿਲਾਂ ਹੁਣੇ ਸਵਾਲ ਕੀਤਾ ਸੀ ਵੀ ਚਾਹ ਦਾ ਖਰਚਾ ਨਜਾਇਜ਼ ਹੀ ਹੋ ਜਾਣਾ। ਤੂੰ ਏਦਾਂ ਕਰ, ਜਿਹੜਾ ਬੰਦਾ ਜਿਹੜਾ ਬੰਦਾ ਖਲੋਵੇ ਨਾ, ਤੇਰੀ ਸਹੁੰ ਲੱਗੇ, ਠੀਕ ਆ, ਉਹਦੀ ਚਾਹ ਦਾ ਖਰਚਾ ਵੀ ਆਪਣਾ।
ਕੀ ਯਾਰ।
ਹੋਰ ਦੱਸ, ਠੀਕ ਆ? ਹੈਲੋ।